ਆਹ ਜਿਹੜਾ ਸੁੰਦਰ ਸ਼ਹਿਰ ਤੁਸੀਂ ਦੇਖ ਰਹੇ ਹੋ, ਇਹਦਾ ਨਾਂ ਹੈ ਜੀ ਜੋਸ਼ੀ ਮਠ। Gobind Ghat ਤੋਂ ਅਠਾਰਾਂ ਕਿਲੋਮੀਟਰ ਪਹਿਲੇ ਜੋਸ਼ੀ ਮਠ ਦਾ ਇੱਕ ਵਿਊ ਦਿਖਾਉਂਦੇ ਆ, ਬਹੁਤ ਹੀ ਸੁੰਦਰ ਹੈ। ਤੇ ਸਾਡੇ ਨਾਲੋਂ ਮੌਸਮ ਹੈ ਜਿਹੜਾ ਕਾਫੀ ਚੇਂਜ ਹੋ ਗਿਆ। ਪੰਜ ਵਜੇ ਦਾ ਟਾਈਮ ਹੈ, ਸਾਡੇ ਇੱਥੇ ਪੂਰੀ ਧੁੱਪ ਹੁੰਦੀ ਪੰਜਾਬ ਦੇ ਵਿੱਚ। ਇੱਥੇ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਪਿੱਛੇ ਬੱਦਲਬਾਈ ਹੋਈ ਵੀ ਪੂਰੀ ਤੇ ਹਲਕੀ ਹਲਕੀ ਬਾਰਿਸ਼ ਜੀ ਵੀ ਲੱਗੀ ਵੀ ਤੇ ਠੰਡ ਹੈ ਬਿਲਕੁਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਜਿਵੇਂ ਤੁਸੀਂ ਸਾਡੀ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਵੀ ਆਪਾਂ ਯਾਤਰਾ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ, ਤੇ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਵੇਂ ਅਸੀਂ ਪੌਂਟਾ ਸਾਹਿਬ ਤੋਂ ਰਿਸ਼ੀਕੇਸ਼ ਪਹੁੰਚੇ ਸਾਂ, ਤੇ ਉਸ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਜੀ ਰਿਸ਼ੀਕੇਸ਼ ਤੋਂ ਗੁਰਦੁਆਰਾ Gobind Ghat ਸਾਹਿਬ ਦੇ ਵੱਲ। ਇਹ ਗੁਰਦੁਆਰਾ Gobind Ghat ਜੋ ਹੈ, ਇਹ Utrakhand ਦੇ ਚਮੋਲੀ ਡਿਸਟ੍ਰਿਕਟ ਦੇ ਵਿੱਚ ਹੈ, ਜਿੱਥੇ ਕਿ ਅਲਕਨੰਦਾ ਨਦੀ ਅਤੇ ਲਕਸ਼ਮਣ ਗੰਗਾ ਨਦੀ ਜਿਹੜੀ, ਇਹਨਾਂ ਦੋਨਾਂ ਦਾ ਸੰਗਮ ਹੁੰਦਾ ਹੈ ਜਿਸ ਸਥਾਨ ਤੇ, ਉੱਥੇ ਮੌਜੂਦ ਹੈ ਗੁਰਦੁਆਰਾ Gobind Ghat. ਸੋ ਅੱਜ ਜਾ ਰਹੇ ਹਾਂ ਜੀ ਗੁਰਦੁਆਰਾ Gobind Ghat ਸਾਹਿਬ ਦੇ ਵੱਲ, ਤੇ ਉਸ ਤੋਂ ਅੱਗੇ ਫਿਰ ਯਾਤਰਾ ਜਿਹੜੀ ਸਾਡੀ ਅੱਗੇ ਵਧੇਗੀ ਤੇ ਫਿਰ ਜਾਵਾਂਗੇ ਜੀ ਗੁਰਦੁਆਰਾ ਸ਼੍ਰੀ ਸੱਚਖੰਡ ਹੇਮਕੁੰਟ ਸਾਹਿਬ ਜੀ। ਤੇ ਹੁਣ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ ਜੀ ਕਿੱਥੋਂ ਕਿੱਥੋਂ ਹੋ ਕੇ ਅਸੀਂ ਅੱਗੇ ਪਹੁੰਚਦੇ ਹਾਂ, ਤੇ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਇੱਥੋਂ ਪਹੁੰਚਿਆ ਜਾਂਦਾ ਹੈ ਰਿਸ਼ੀਕੇਸ਼ ਤੋਂ ਗੁਰਦੁਆਰਾ Gobind Ghat ਸਾਹਿਬ ਦੇ ਵੱਲ। ਤੇ ਆਹ ਤੁਸੀਂ ਦੇਖ ਰਹੇ ਹੋ ਬੋਟਿੰਗ, ਰਿਸ਼ੀਕੇਸ਼ ਦੀ ਜਿਹੜੀ ਬੋਟਿੰਗ ਹੈ ਉਹ ਮਸ਼ਹੂਰ ਹੈ, ਸਾਰੇ ਤੁਸੀਂ ਜਾਣਦੇ ਹੀ ਹੋ ਕਿ ਇੱਥੇ ਨਾਲ ਹੀ ਗੰਗਾ ਨਦੀ ਵਹਿੰਦੀ ਹੈ ਤੇ ਉੱਥੇ ਹੀ ਸੈਲਾਨੀ ਜਿਹੜੇ ਬੋਟਿੰਗ ਕਰਨ ਆਉਂਦੇ ਹਨ। ਤੇ ਦੋਸਤੋ, ਜਿਵੇਂ ਹੀ ਅਸੀਂ ਰਿਸ਼ੀਕੇਸ਼ ਤੋਂ ਅੱਗੇ ਵੱਧਦੇ ਜਾਂਦੇ ਹਾਂ, ਉਵੇਂ ਉਵੇਂ ਮੌਸਮ ਦਾ ਮਿਜਾਜ ਜਿਹੜਾ ਚੇਂਜ ਹੁੰਦਾ ਜਾਂਦਾ, ਠੰਡ ਵੱਧਦੀ ਜਾਂਦੀ ਹੈ ਅੱਗੇ ਅੱਗੇ। ਦੋਸਤੋ, ਰਸਤੇ ਦੇ ਵਿੱਚ ਜਿਹੜੇ ਆਹ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਹਲੇ ਉਸਾਰੀ ਅਧੀਨ ਹੈ, ਕੰਮ ਚੱਲ ਰਿਹਾ ਤੇ ਪਤਾ ਨਹੀਂ ਕਿਸ ਕਾਰਨ ਕਰਕੇ ਇੱਥੇ ਹੀ ਰੁਕਿਆ ਹੋਇਆ ਕਾਫੀ ਸਮੇਂ ਤੋਂ। ਸੋ ਕਈ ਵੀਰ ਭੈਣ ਭਰਾਵਾਂ ਨੇ ਸੋਸ਼ਲ ਮੀਡੀਆ ਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕੀਤੇ ਹੋਣਗੇ। ਇਹ ਰਸਤੇ ਦੇ ਵਿੱਚ ਜਾਂਦੇ ਟਾਈਮ ਜੋ ਵੀ ਸੰਗਤ ਅੱਗੇ ਜਾਂਦੀ ਹੈ, ਗੁਰੂ ਕੇ ਲੰਗਰ ਦਾ ਪ੍ਰਬੰਧ ਹੈ, ਸੋ ਸੰਗਤ ਇੱਥੇ ਰੁਕ ਕੇ ਲੰਗਰ ਛਕ ਕੇ ਫਿਰ ਅੱਗੇ ਜਾਂਦੀ ਹੈ। ਲਓ ਜੀ, ਹੁਣ ਅਸੀਂ Utrakhand ਦੇ ਰੁਦਰ ਪ੍ਰਯਾਗ ਏਰੀਆ ਪੈਂਦਾ ਹੈ ਸ਼ਹਿਰ, ਇਹ ਕਸਬਾ, ਇੱਥੇ ਉੱਥੇ ਪਹੁੰਚ ਚੁੱਕੇ ਹਾਂ ਆਪਾਂ।
ਆਹ ਦੇਖੋ ਵਿਊ ਕਿੰਨਾ ਵਧੀਆ। ਤੇ ਇਸ ਤੋਂ ਅੱਗੇ ਫਿਰ ਆਪਾਂ ਥੋੜ੍ਹਾ ਜਿਹੜਾ ਸਫ਼ਰ ਹੈ ਬੱਸ ਦੇ ਵਿੱਚ ਕਰਾਂਗੇ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਜੀ ਜੋਸ਼ੀ ਮੱਠ। ਕੁਛ ਬੰਦੇ ਸਾਡੇ ਜਿਹੜੇ ਪਿੱਛੇ ਆ ਰਹੇ ਤੇ ਮੈਂ ਤੇ ਵੀਰਾ ਅਸੀਂ ਆ ਗਏ ਬੱਸ ਦੇ ਵਿੱਚ, ਤੇ ਇੱਥੋਂ ਹੁਣ ਲਵਾਂਗੇ ਜੀ ਬੱਸ Gobind Ghat ਵਾਸਤੇ। ਵੈਸੇ ਪਿੱਛੇ ਸਾਡੇ ਬੰਦੇ ਆ ਰਹੇ ਮੋਟਰਸਾਈਕਲ ਤੇ ਵੀ, ਤੇ ਜੇ ਉਹ ਪਹੁੰਚ ਗਏ ਠੀਕ ਹੈ, ਨਹੀਂ ਤਾਂ ਅਸੀਂ ਬੱਸ ਲੈ ਕੇ ਜਿਹੜੀ ਹੁਣ ਸਿੱਧੀ Gobind Ghat ਜਾਵਾਂਗੇ। ਤੇ ਤੁਹਾਨੂੰ ਆਹ ਜੋਸ਼ੀ ਮੱਠ ਦਾ ਇੱਕ ਵਿਊ ਦਿਖਾਉਂਦੇ ਆ, ਬਹੁਤ ਹੀ ਸੁੰਦਰ ਹੈ। ਤੇ ਸਾਡੇ ਨਾਲੋਂ ਮੌਸਮ ਹੈ ਜਿਹੜਾ ਕਾਫੀ ਚੇਂਜ ਹੋ ਗਿਆ। ਸਾਡੇ ਉੱਥੇ ਇਸ ਟਾਈਮ ਪੰਜ ਵਜੇ ਦਾ ਸਮਾਂ ਹੈ ਭਾਜੀ।
ਬਿਲਕੁਲ ਜੀ, ਬਿਲਕੁਲ ਪੰਜ ਵਜੇ
ਪੰਜ ਵਜੇ ਦਾ ਟਾਈਮ ਹੈ, ਸਾਡੇ ਇੱਥੇ ਪੂਰੀ ਧੁੱਪ ਹੁੰਦੀ ਪੰਜਾਬ ਦੇ ਵਿੱਚ। ਇੱਥੇ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਪਿੱਛੇ ਬੱਦਲਬਾਈ ਹੋਈ ਵੀ ਪੂਰੀ, ਤੇ ਹਲਕੀ ਹਲਕੀ ਬਾਰਿਸ਼ ਜੀ ਵੀ ਲੱਗੀ ਵੀ, ਤੇ ਠੰਡ ਹੈ ਬਿਲਕੁਲ। ਤੇ ਹੁਣ ਇਹ ਤੋਂ ਬਾਅਦ ਜਾਵਾਂਗੇ ਜੀ Gobind Ghat. ਸੋ ਸਾਡੇ ਨਾਲ ਜੁੜੇ ਰਹੋ ਜੀ ਤੇ ਦੇਖਦੇ ਰਹੋ ਜੀ ਕਿੱਥੇ ਕਿੱਥੇ ਜਾਂਦੇ ਤੇ ਕਿਵੇਂ ਕਿਵੇਂ ਜਾਂਦੇ ਆ। ਸੋ ਮਿਲਦੇ ਆ ਜੀ ਅੱਗੇ ਜਾ ਕੇ। ਸੋ ਦੋਸਤੋ ਦੇਖੋ ਜੀ ਏਰੀਏ ਦਾ ਵਿਊ। ਇਹ ਜਗ੍ਹਾ ਹੈਗੀ ਜੋਸ਼ੀ ਮੱਠ, ਕਾਫੀ ਸੁੰਦਰ ਇਲਾਕਾ ਇਹ ਹਿਮਾਚਲ ਦਾ। ਜਿਵੇਂ ਤੁਸੀਂ ਪਿੱਛੇ ਵੀਡੀਓ ਦੇ ਵਿੱਚ ਦੇਖਿਆ ਵੀ ਅਸੀਂ ਇੱਥੇ ਬੱਸ ਦੇ ਵਿੱਚ ਪਹੁੰਚੇ ਸਾਂ ਤੇ ਮੌਸਮ ਇੱਥੇ ਬਹੁਤ ਵਧੀਆ ਹੋਇਆ ਹੋਇਆ, ਹਲਕੀ ਹਲਕੀ ਬਾਰਿਸ਼ ਵੀ ਪੈ ਰਹੀ ਹੈ ਤੇ ਬੜਾ ਹੀ ਸੁਹਾਵਣਾ ਮੌਸਮ ਹੈ।
ਫਿਰ ਤਾਂ ਯਾਨੀ ਵੀ ਤੁਸੀਂ ਪਹੁੰਚ ਜਾਣਾ ਉਦਾਂ ਹੈ
ਸੋ ਵਿਊ ਬਹੁਤ ਵਧੀਆ ਲੱਗਿਆ, ਇਸ ਕਰਕੇ ਸੋਚਿਆ ਵੀ ਦੇਖਣ ਵਾਲਿਆਂ ਨੂੰ ਵੀ ਦਿਖਾਇਆ ਜਾਵੇ।
ਰਸਤੇ ਆਜੂਗੇ ਮੋਹਰੇ ਨੂੰ ਜਿੱਥੇ ਵੀ ਕਰਨਾ ਹੋਇਆ। ਜੇ ਸਾਡਾ ਕਾਰਡ ਜਿਹਾ ਬਣਦਾ ਹੋਇਆ ਤਾਂ ਅਸੀਂ ਕਾਰਡ ਜਿਹਾ ਦਾ ਪਤਾ ਕਰ ਲੂਗੇ ਜੇ ਤੈਨੂੰ।
ਆਹ ਦੇਖੋ ਜੀ ਮੌਸਮ ਕਿੰਨਾ ਵਧੀਆ ਹੋਇਆ ਵਾ, ਬਾਰਿਸ਼ ਲੱਗੀ ਹੋਈ ਹੈ ਤੇ ਮੌਸਮ ਕਾਫੀ ਵਧੀਆ, ਪਰ ਨਾਲ ਦੀ ਨਾਲ ਹਨੇਰਾ ਵੀ ਹੋਣ ਵਾਲਾ ਹੈ। ਸੋ ਦੇਖਦੇ ਹਾਂ ਜੀ ਅੱਗੇ ਜਾਣ ਦਾ ਕਿਵੇਂ ਬਣਦਾ ਹੈ। ਲਓ ਜੀ, ਰਾਤ ਥੋੜਾ ਲੇਟ ਪਹੁੰਚੇ ਅਸੀਂ ਤੇ ਫਾਈਨਲੀ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ, ਡਿਸਟ੍ਰਿਕਟ ਚਮੋਲੀ, Utrakhand ਦੇ ਵਿੱਚ ਹੈ। ਤੇ ਆਓ ਜੀ ਕਰਦੇ ਹਾਂ ਦਰਸ਼ਨ, ਤੇ ਨਾਲ ਸਾਡੇ ਤੁਸੀਂ ਵੀ ਵੀਡੀਓ ਦੇਖਦੇ ਦੇਖਦੇ ਜ਼ਰੂਰ ਦਰਸ਼ਨ ਕਰ ਰਹੇ ਹੋਵੋਗੇ।
ਵਾਹਿਗੁਰੂ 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 ਵਾਹਿਗੁਰੂ।
ਬੜਾ ਬੋਰ ਵੀ ਆਪਾਂ ਹੁਣ ਸ਼ੁਰੂ ਕਰਨ ਲੱਗੇ, ਉੱਧਰ ਨੂੰ ਜਾਣ ਲੱਗੇ ਬਈ।
ਹਾਂ, ਉਹ ਲਓ ਜੀ, ਹੁਣ ਅੱਜ ਅਸੀਂ ਯਾਤਰਾ ਆਰੰਭ ਕਰ ਰਹੇ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਜੀ ਤੋਂ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਜੀ ਤੱਕ। ਗੁਰਦੁਆਰਾ ਗੋਬਿੰਦ ਧਾਮ ਇੱਥੋਂ ਲਗਭਗ ਤੇਰਾਂ ਚੌਦਾਂ ਕਿਲੋਮੀਟਰ ਹੈ ਤੇ ਇੱਥੋਂ ਹੀ ਸਾਰੀ ਪੈਦਲ ਯਾਤਰਾ ਜਿਹੜੀ ਸ਼ੁਰੂ ਹੁੰਦੀ ਹੈ। ਸੋ ਆਪਾਂ ਜਾ ਰਹੇ ਜੀ ਗੁਰਦੁਆਰਾ ਗੋਬਿੰਦ ਧਾਮ ਜੀ ਦੇ ਵੱਲ। ਤੇ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਵੀ ਇੱਥੋਂ ਜਿਹੜੀ ਯਾਤਰਾ ਹੈ ਸਾਰੀ ਹੀ ਪੈਦਲ ਯਾਤਰਾ ਹੈ ਹੁਣ ਸਾਡੀ, ਇੱਥੋਂ ਲੈ ਕੇ ਗੋਬਿੰਦ ਧਾਮ ਤੱਕ ਤੇ ਗੁਰਦੁਆਰਾ ਗੋਬਿੰਦ ਧਾਮ ਜੀ ਤੋਂ ਲੈ ਕੇ ਸਵੇਰੇ ਕੱਲ੍ਹ ਨੂੰ ਅਸੀਂ ਜਾਵਾਂਗੇ ਗੁਰਦੁਆਰਾ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਵੱਲ। ਤੇ ਅੱਜ ਦੀ ਵੀਡੀਓ ਥੋੜ੍ਹੀ ਲੰਬੀ ਹੋ ਜਾਵੇਗੀ, ਇਸ ਕਰਕੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਗੱਡੀਆਂ, ਇਹ ਗੁਰਦੁਆਰਾ Gobind Ghat ਤੋਂ ਲਗਭਗ ਚਾਰ ਕਿਲੋਮੀਟਰ ਦੂਰ ਤੱਕ ਛੱਡ ਕੇ ਆਉਣਗੀਆਂ ਅਤੇ ਉਸ ਤੋਂ ਬਾਅਦ ਸਾਡੀ ਸਾਰੀ ਹੀ ਯਾਤਰਾ ਪੈਦਲ ਹੋਵੇਗੀ। ਸੋ ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ। ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।